ਕੌਡੀ, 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 ਕੌਡੀ।
ਮਾਣੂਕੇ ਗਿੱਲਾਂ ਦਾ। ਚਲੋ ਜੀਵਨ, ਪਾ ਅਗਲੀ ਕਬੱਡੀ। ਖੇਡ ਮੈਦਾਨ ਦੇ ਵਿੱਚ ਜੀਵਨ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮਾਣੂਕੇ ਗਿੱਲ ਪਿੰਡ ਜ਼ਿਲ੍ਹੇ ਮੋਗੇ ਦਾ ਬੜਾ ਵਿਸ਼ਾਲ ਨਗਰ ਹੈ। ਉਸ ਪਿੰਡ ਦਾ ਜੀਵਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਜੀਵਨ ਪਤਲਾ ਪਤੰਗ ਹੈ। ਮਾਣਕੀ ਵਾਲਾ ਗੋਪੀ ਇਸ ਸਾਲ ਖੇਡਿਆ ਹੈ ਟੋਰਾਂਟੋ ਪੰਜਾਬੀ ਵੱਲ ਤੁਰਦਾ ਤੁਰੇ ਜੋ ਨਾਗ ਨਸ਼ੀਲਾ ਏ। ਜੀਵਨ ਦੀ ਪਈ ਹੋਈ ਕਬੱਡੀ ਤੇ ਹੁਣ ਕੌਣ ਕਰਦਾ ਟਰਾਈ? ਕਾਲੇ ਸੰਘਿਆਂ ਦਾ ਸਨੀ ਤੇ ਜੀਵਨ ਦੀ ਟੱਕਰ, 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 ਟੱਕਰ। ਵਾਹ ਓ ਸੋਹਣਿਆ, ਨਹੀਂ ਓ ਰੀਸਾਂ ਤੇਰੀਆਂ। ਜੀਤਿੰਦਰ ਦੇ ਕਹਿਣ ਤੇ ਇਸ ਨੌਜਵਾਨ ਦਾ ਮਾਨ ਸਨਮਾਨ ਸਕਾਰਪੀਓ ਗੱਡੀ ਦੇ ਨਾਲ ਹੋਇਆ ਹੈ। ਇਹ ਹੈ ਨੌਜਵਾਨ ਮਾਣੂਕੇ ਗਿੱਲ ਪਿੰਡ ਦਾ ਜੀਵਨ, ਕਬੱਡੀ ਪਾ ਰਿਹਾ ਹੈ ਤੇ ਟੱਕਰ ਕਾਲੇ ਸੰਘਿਆਂ ਦੇ ਸਨੀ ਦੇ ਨਾਲ ਹੈ। ਨਹੀਂ ਓ ਰੀਸਾਂ ਜੀਵਨਾ ਤੇਰੀਆਂ।
ਕਿਆ ਬਾਤ ਕੌਡੀ ਵਾਲਿਆ, ਜੀਵਨ ਫੇਰ ਆ ਗਿਆ ਹੈ। ਆ ਜੀਵਨ ਮਾਣੂਕੇ ਗਿੱਲਾਂ ਦਾ ਫੇਰ, ਫੇਰ, ਫੇਰ ਇੱਕ ਵਾਰੀ ਹਮਲਾ ਕਰਨ ਲਈ ਐਨ ਬੋਲਿਆ ਹੋਇਆ ਧਾਵਾ। ਇਹ ਹੈ ਨੌਜਵਾਨ ਥੋਪੀਏ ਪਿੰਡ ਦਾ ਗੁਰੂ, ਇਹ ਬਲਾਚੌਰ ਦੇ ਇਲਾਕੇ ਦਾ। ਲੈ ਵੀ ਗੁਰੂ, ਇਹਨੇ ਭੱਜ ਜਾਣਾ ਇੱਥੋਂ, ਇਹਨੇ ਭੱਜ ਜਾਣਾ ਬਾਈ।
ਵਿੱਚ ਉੱਠ ਕੇ ਟਾਪ ਦੀ ਖੇਡ ਦਾ ਪ੍ਰਦਰਸ਼ਨ ਕੀਤਾ। ਬੇਸ਼ੱਕ ਅੱਜ ਕੱਲ੍ਹ ਘੱਟ ਬਣਦੀ ਹੈ, ਪਰ ਫਰੰਦੀਪੁਰੀਏ ਗੋਪੀ ਦਾ ਵੀ ਇੱਥੇ ਧੰਨਵਾਦ ਕਰਨਾ ਬਣਦਾ ਹੈ। ਫਰੰਦੀਪੁਰੀਏ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਮਹਾਨ ਕਬੱਡੀ ਖਿਡਾਰੀ ਦਾ। ਸਾਰਿਆਂ ਦਾ ਰੋਲ ਹੈ, ਸਾਰਿਆਂ ਦਾ ਯੋਗਦਾਨ। ਲਓ ਇਧਰਲੇ ਪਾਸੇ ਇਹ ਹੈ ਨੌਜਵਾਨ ਕੌਣ? ਇਹ ਦੇਖਦੇ ਵੀ ਅਜੂਬਾ, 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 ਅਜੂਬਾ ਖੇਡ ਕਬੱਡੀ ਦਾ। ਆ ਕਰਦਾ ਕਮਾਲਾਂ, ਬੱਲੇ ਬੱਲੇ ਹੋਈ ਪਈ ਕਬੱਡੀ। ਹਰ ਜੋ ਪਾਸੇ ਮੁੰਡਾ ਹਵਾ ਹਵਾਈ ਹੈ। ਹਾ, ਹਾ, ਹਾ।
ਵਾਹ ਓ ਸੋਹਣਿਆ।
ਮੈਪਲ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਤਿਕਾਰਯੋਗ ਸ਼ਖਸੀਅਤ। ਲਓ ਮਾਣੂਕੇ ਵਾਲਾ, ਹਾਂ, ਆ ਗਿਆ ਤੇ ਆ ਗਿਆ, ਆ ਗਿਆ ਤੇ ਆ ਗਿਆ। ਕਿ ਕਬੱਡੀ ਜਿਵੇਂ ਕਹਿੰਦੇ ਲੱਖ ਲੱਖ ਦੀ ਪੈਣ ਵਾਲੀ ਗੱਲ। ਵਿਨੀਪੈਗ ਦਾ ਕਬੱਡੀ ਕੱਪ, ਕਾਲਾ ਸੰਘਿਆਂ ਦਾ ਸਨੀ ਰਕਾਨੇ, ਆ ਲੁੱਟੀ ਜਾਂਦਾ ਮੇਲੇ। ਹੀਰਾਂ ਵਾਲੀਏ ਬੁਲਟ ਨੂੰ ਵੀ ਲੋਕੀ ਦੁੱਗ ਦੁੱਗ ਕਹਿੰਦੇ। ਪਈ ਹੋਈ ਕਬੱਡੀ, ਕਰੂ ਮੁੰਡਾ ਕਮਾਲ। ਹਾ, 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 ਮੇਰੀ ਸਾ, ਬੱਲੇ ਕਬੱਡੀ। ਹਾ, ਹਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।